ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਵੱਛੀਆਂ ਦਿਖਾਵਾਂਗੇ, ਪਾਲਕ ਵੱਛੀਆਂ ਹੈਗੀਆਂ, ਤਿੰਨੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਹੋਗੀ ਕਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਵੀਰੇ ਗਗਨਦੀਪ ਸਿੰਘ, ਪਿੰਡ ਗਹਿਲਾ, ਜ਼ਿਲ੍ਹਾ ਬਰਨਾਲਾ।
ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ, ਹਨਾ?
ਹਾਂ।
ਮੋਬਾਈਲ ਨੰਬਰ ਆਪਣਾ ਜੀ?
9872904780।
98729 04780।
04780।
ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ, ਕਿੰਨੀ ਕੁ ਉਮਰ ਹੈ ਜੀ?
ਇਹਦੇ ਵੀਰੇ ਮੰਨ ਕੇ ਚੱਲ ਵੀ ਹੋਊ 16 ਕੁ ਮਹੀਨੇ।
ਮੂੰਹੋਂ ਖੀਰੀ ਹੈ ਜੀ?
ਹਾਂ, ਖੀਰੀ ਆ।
ਠੀਕ ਹੈ, ਘਰ ਦੀ ਜੰਪਲ ਆਪਣੇ?
ਘਰ ਦੀ, ਘਰ ਦੀ।
ਕੀ ਰਿਕਾਰਡ ਸੀ ਜੀ ਮਾਂ ਦੁੱਧ ਦਾ?
ਇਹਦਾ ਸੀਗਾ ਵੀਰੇ 22 ਕੁ ਲੀਟਰ ਸੀਗਾ ਵੀ, ਝੂਠ ਬੋਲੀ ਹੋਊਗਾ।
ਠੀਕ ਹੈ, 22 ਲੀਟਰ ਦੀ ਮਾਂ ਦਾ ਰਿਕਾਰਡ ਸੀਗਾ, ਹਨਾ?
ਹਾਂ, ਸੀਗਾ 22 23।
ਠੀਕ ਹੈ, ਤੇ ਦੰਦੋਂ ਬਿਲਕੁਲ ਖੀਰੀ ਹੈ, ਹਨਾ?
ਖੀਰੀ ਆ।
ਠੀਕ ਹੈ, ਥਣ ਥੁਣ ਸਹੀ ਓਕੇ ਹੈ?
ਜਮਾ ਓਕੇ ਆ ਵੀਰੇ।
ਠੀਕ ਹੈ, ਤੇ ਭਾਵ ਯਾਰ ਇਹਦਾ ਕੀ ਰੱਖਿਆ ਆਪਾਂ ਇਹਦਾ?
ਇਹ ਵੀਰੇ ਇਕੱਠੇ ਹੀ ਕਰੀਆਂ ਦੋਨਾਂ ਦਾ।
ਠੀਕ ਹੈ, ਜੋੜੇ ਦਾ ਕੀ ਮੁੱਲ ਰੱਖਿਆ ਆਪਾਂ?
ਹਾਂ। ਜੋੜੇ ਦਾ ਵੀਰੇ ਆਪਣਾ ਆਇਆ ਵੀ ਲੈਣ ਦੇਣ ਵਾਲੀ ਗੱਲ ਹੀ ਰੱਖੀ ਵੀ ਆ 35,000।
ਮਾਣ ਤਾਣ ਮਾੜਾ ਮੋਟਾ ਕਰਦਾ, ਧੋਰੀ ਬਾਹਰ ਨੂੰ ਇਹਨੂੰ।
ਮਾੜਾ ਮੋਟਾ ਕਰਦਾ ਚੱਲਾਂ ਤਾਂ ਜੇ ਕੋਈ
ਸੋ ਵੀਰੋ ਮੂੰਹ ਮੱਥਾ ਦੇਖੋ, ਜਾਤ ਪਾਤ ਚੰਗੀ ਹੈ, ਕਾਲੇ ਰੰਗ ਦੀ ਵਹਿੜ ਆ ਗਈ। 16-17 ਕੁ ਮਹੀਨੇ ਲਗਭਗ ਇਹਦੀ ਏਜ ਆ ਗਈ ਤੇ 22 ਲੀਟਰ ਵੀਰ ਦੱਸਦੇ ਦੀ ਮਾਂ ਦਾ ਰਿਕਾਰਡ ਸੀ। ਕਹਿਣ ਨੂੰ ਕਹਿੰਦਾ 30 ਕਹਿ ਦਈਏ, 32 ਕਹਿ ਦਈਏ, ਪਰ ਜਿਹੜਾ 22 ਲੀਟਰ ਵੀਰ ਘਰ ਕਹਿੰਦਾ ਚੋਇਆ। ਸੋ ਦੇਖੋ ਕੱਦ ਕਾਠ ਵੱਛੀ ਦਾ, ਸਰੀਰਕ ਵਾਂਝਾ ਢਾਂਚਾ ਢੂੰਚਾ ਬਹੁਤ ਚੰਗਾ। 16 ਕੁ ਮਹੀਨੇ ਦੀ ਹੈਗੀ ਆ ਲਗਭਗ ਏਜ। ਸੋ ਦੇਖੋ
ਮਹੀਨੇ ਦੋ ਮਹੀਨੇ ਟੀਕਾ ਭਰਾਉਣ ਵਾਲੀ ਹੋ ਜੀ।
ਠੀਕ ਹੈ, ਸਿਰਫ 2-2.5 ਮਹੀਨੇ ਸਾਂਭ ਕੇ ਵੱਛੀ ਪਾਲ ਕੇ ਚੰਗੀ ਬਣਨ ਵਾਲੀ ਵੱਛੀ ਆ। 16 ਮਹੀਨੇ ਸਿਰਫ ਹੈਗੀ ਆ ਏਜ ਇਹਦੀ। ਸੋ ਬਾਕੀ ਆਪਾਂ ਥਣ ਦਿਖਾ ਦਈਏ ਥੱਲੋਂ ਇਹਦੇ। ਸੋ ਥਣ ਦੇਖ ਸਕਦੇ ਹੋ, ਥਣ ਇਹਦੇ ਚਾਰ ਹੀ ਆ ਵੀਰੇ, ਕੋਈ ਫੋਟ ਸਾਂਗ ਨਹੀਂ, ਹਨਾ?
ਹਾਂ ਵੀਰੇ।
ਸੋ ਥਣ ਦੇਖੋ ਚਾਰੇ ਬਿਲਕੁਲ ਓਕੇ, ਝੋਲੀ ਬਹੁਤ ਚੰਗੀ ਆ। 16 ਮਹੀਨੇ ਹੈਗੇ ਲਗਭਗ ਇਹਦੀ ਏਜ। ਸੋ ਵੀਰੋ ਦੂਜਾ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਹਾਂ, ਇਹਦੇ ਥਣ ਦੇਖ ਸਕਦੇ ਹੋ ਪਹਿਲਾਂ। ਆਹ ਥਣ ਦੇਖੋ ਚਾਰੇ ਦਿਖਾਈ ਦਿੰਦੇ ਆ, ਵਧੀਆ ਥਣ ਸੋਹਣੇ ਆ। ਤੇ ਇਹਦੀ ਉਮਰ ਕਿੰਨੀ ਕੁ ਦੱਸੀ ਆਪਾਂ ਨੂੰ ਜੀ?
ਇਹਦੇ 2.5 ਸਾਲ ਹੋ ਵੀਰੇ, ਮਹੀਨਾ ਇੱਧਰ ਉੱਧਰ ਹੋਊ ਬਸ।
ਦੋਂਦੀ ਆ, ਹਨਾ? ਇਹਦਾ ਰਿਕਾਰਡ ਵਗੈਰਾ ਕੀ ਦੱਸਿਆ?
ਹਾਂ, ਦੋਂਦੀ। ਇਹਦਾ ਤਾਂ ਯਾਰ ਜਦੋਂ ਲਿਆਂਦੀ ਸੀ ਆਪਾਂ ਛੋਟੀ ਹੁੰਦੀ, ਉਹਦਾ 50 ਲੀਟਰ ਕਹਿੰਦੇ ਸੀਗੇ ਇਹਦੀ ਮਾਂ ਦਾ।
ਠੀਕ ਹੈ, ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ।
ਆਪਾਂ 45 ਕੁ ਮੰਨ ਲਾਂਗੇ।
ਸੋ ਵੀਰੋ ਰਿਕਾਰਡ ਵੀ ਦੱਸਦਾ ਕਿ 45 ਵੀਰ ਦੀ ਪਰਚੇਸ ਕੀਤੀ ਹੋਈ ਵੈੜ ਆ ਗਈ ਤੇ ਮੂੰਹੋਂ ਦੋ ਦੰਦ, ਹੀਟ ਵਗੈਰਾ ਦੇ ਵਿੱਚ ਮੰਨ ਕੇ ਚੱਲੋ ਹਲੇ ਆਈ ਤਾਂ ਨਹੀਂ, ਹਨਾ?
ਫਾਰਮ ਦੀ ਵੈੜ ਆ। ਹਲੇ ਆਈ ਨਹੀਂ ਵੀਰੇ।
ਠੀਕ ਹੈ, ਸੋ ਗੱਭਣ ਹੋਣ ਦੇ ਬਿਲਕੁਲ ਕਾਬਲ ਆ, ਬੋਡੀ ਵੇਟ ਫੁੱਲ ਆ, ਥੋੜ੍ਹੀ ਜਿਹੀ ਕੇਅਰ ਕਰੀ ਜਾਵੇ ਤਾਂ ਮੰਨ ਕੇ ਚੱਲੋ ਗੱਭਣ ਹੋ ਜੂਗੀ। ਸੋ ਦੇਖੋ ਕੱਦ ਕਾਠ ਵਗੈਰਾ ਤੇ ਪਲੀ ਸਾਈਜ਼ ਵਗੈਰਾ ਵੱਡੀ ਬੁੱਢੀ ਫੁੱਲ ਆ, ਸਾਈਜ਼ ਚੰਗਾ ਵੱਛੀ ਦਾ। ਸੋ ਦੇਖੋ ਮੂੰਹ ਮੱਥਾ ਚੰਗਾ ਤੇ ਜਿੰਦ ਜਾਨ ਦੇ ਵਿੱਚ ਵੱਛੀ ਆ।
ਮੱਥਾ ਯਾਰ ਦਿਖਾ ਦੇ ਵੀਰੇ ਮੋਟਾ ਜਿਹਾ।
ਸੋ 35,000 ਰੁਪਇਆ ਕੀਮਤ ਹੈ। ਸੋ ਦੇਖੋ ਮੂੰਹ ਮੱਥਾ ਚੰਗੀ ਬੋਦੀ ਵਾਲੀ ਵਹਿੜ ਬਣੂਗੀ, ਚੰਗਾ ਸਰੀਰਕ ਬਣਤਰ ਤੇ 2.5 ਸਾਲ ਦੇ ਲਗਭਗ ਹੈਗੀ ਇਹਦੀ ਏਜ, ਗੱਭਣ ਹੋਣ ਦੇ ਬਿਲਕੁਲ ਕਾਬਲ ਆ। ਇਹ ਦੋਨਾਂ ਵੱਛਿਆਂ ਦੀ ਕੀਮਤ ਹੈਗੀ ਆ 35,000 ਰੁਪਇਆ। ਜੇ ਕੋਈ ਵੀ ਦੋਨਾਂ ਨੂੰ ਇਕੱਠਿਆਂ ਖਰੀਦੂ ਤਾਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਇਹਦੇ ਵਿੱਚੋਂ। ਤੇ ਜਿਹੜੀ ਵੀ ਛੋਟੀ ਵੱਛੀ ਦੇਖੀ ਜਾਂਦੇ ਪਈ, ਇਹਦੀ ਉਮਰ ਕਿੰਨੀ ਕੁ ਆ?
ਇਹਦੀ ਵੀਰੇ ਹੈਗੀ ਆ 6 ਮਹੀਨਿਆਂ ਦੀ, ਆਪਾਂ 10,000 ਦੀ ਲਈ ਸੀ ਇਹ 2 ਮਹੀਨਿਆਂ ਦੀ।
ਠੀਕ ਹੈ।
ਕਾਰ ਕੂਰ ਗੱਲ ਪਾ ਕੇ ਆਉਣੇ 6 ਮਹੀਨਿਆਂ ਤੇ ਆ ਗਈ, ਸਿੰਗ ਵੀ ਆਪਾਂ ਹੀ ਲਗਾਇਆ, ਥੋੜੇ ਜਿਹਾ ਲੇਟ ਹੋ ਗਏ।
ਸਿੰਗੇ ਦਗੜ ਚ ਹੋ ਗਏ ਲੇਟ, ਉਹ ਜ਼ਖਮ ਜੁਖਮ ਓਕੇ ਹੁਣ?
ਜਮਾ ਓਕੇ ਆ ਜਮਾ ਹੁਣ ਤਾਂ।
ਤੇ ਫੋਟ ਸੰਗ ਤਾਂ ਨਹੀਂ ਥਣਾ ਤੇ ਕੋਈ?
ਨਹੀਂ, ਆਪਾਂ ਗਾਈਆਂ ਸੱਜਰ ਪਾਉਣੀਆਂ ਵੀਰੇ ਤਾਂ।
ਸੋ ਥਣ ਦੇਖੋ, ਥਣ ਚਾਰੇ ਜਮਾ ਫਲੀਆਂ ਗਿਆ ਹਨਾ ਜਮਾ।
ਹਾਂ, ਇਹਦਾ ਵੀ ਰਿਕਾਰਡ 40-45 ਲੀਟਰ ਦਾ।
ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ 15,000।
ਇਹਦਾ ਭਾਅ ਹੈਗਾ 15,000 ਰੁਪਇਆ।
10 ਦੀ ਆਪਾਂ ਲਈ ਸੀ, ਪੂਰੇ ਕਾਰਕੂਰ ਗੱਲ ਪਾ ਕੇ ਸਾਂਭੀ ਆ, ਲੱਗੇ ਹੀ ਲੈਣੇ ਆ ਬਸ, ਆਪਾਂ ਗਾਈਆਂ ਸੱਜਰ ਪਾਉਣੇ।
ਠੀਕ ਹੈ, ਨੰਬਰ ਬੋਲ ਜੀ ਦੁਬਾਰੇ ਆਪਣਾ।
98729 047।
ਸੋ ਤਿੰਨ ਵੱਛੀਆਂ ਵੀਰ ਕੋਲ ਫੋਰ ਸੇਲ ਆ, ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।